ਅੱਛਾ, ਇੱਕ ਹੋਰ ਸਵਾਲ ਕਾਫੀ ਉੱਠ ਰਿਹਾ ਸੀਗਾ ਅੱਜ, ਰਣਦੀਪ ਸਿੰਘ ਲਾਸ ਵੇਗਾਸ ਤੋਂ ਮੈਨੂੰ ਇੱਕ ਮੈਸੇਜ ਛੱਡ ਰਹੇ ਨੇ ਔਰ ਉਹਦੇ ਵਿੱਚ ਉਹਨਾਂ ਤਾਂ ਨੰਬਰ ਵੀ ਦਿੱਤੇ ਹੋਏ ਆ ਵੀ ਜੇ ਕਿਸੇ ਵੀਰ ਨੇ ਅਮਰੀਕਾ ਛੱਡ ਕੇ ਇੰਡੀਆ ਜਾਣਾ ਹੈ ਤਾਂ ਵੱਡੀ ਰਾਸ਼ੀ 'ਚ ਪੈਸਾ ਲੈ ਕੇ ਜਾਣਾ ਹੈ ਤਾਂ WhatsApp ਤੇ ਮੈਸੇਜ ਕਰੋ। ਇਹ ਉਹਨਾਂ ਨੇ ਹੋਰ ਲੋਕਾਂ ਬਾਰੇ ਦੱਸਿਆ ਵੀ ਸਾਡੇ ਪੰਜਾਬੀ ਕਰ ਕੀ ਰਹੇ, ਰਣਦੀਪ ਸਿੰਘ ਨੇ, ਔਰ ਉਹਦੇ ਵਿੱਚ ਉਹ ਕਹਿੰਦੇ ਜੀ ਸਾਡੇ ਲੋਕ ਉਧਰ ਜਿਹੜੇ ਹੁਣ ਸੋਚ ਰਹੇ ਆ ਕਿ ਬਹੁਤ ਦੇਰ ਤੱਕ ਇੰਨੇ ਸਖਤ ਕਾਨੂੰਨ ਦੇ ਹੁੰਦਿਆਂ ਰੁਕਿਆ ਨਹੀਂ ਜਾਣਾ, ਕੰਮਕਾਜ ਨਹੀਂ ਹੋਣੇ, ਕੋਈ ਡਰਾਈਵਿੰਗ 'ਚ ਆ, ਕੋਈ ਹੋਰ ਹੈ, ਜਿਹੜੇ ਵਰਕ ਪਰਮਿਟ ਤੇ ਨੇ ਜਿਨ੍ਹਾਂ ਨੂੰ ਹਮੇਸ਼ਾ ਖਤਰਾ ਫੜੇ ਜਾਣ ਦਾ, ਤੇ ਉਹ ਹੁਣ ਜੁਗਾੜ ਲਾ ਰਹੇ ਨੇ ਵੀ ਇੱਥੋਂ ਕੋਈ ਲੋਨ ਲੈ ਲਿਆ ਜਾਵੇ, ਕੋਈ ਵੱਡਾ ਲੋਨ ਮਿਲ ਜੇ 50 ਲੱਖ 70 ਲੱਖ ਦਾ, ਤੇ ਇੱਥੋਂ ਨਿਕਲਿਆ ਲੱਗਿਆ ਉਹ ਪੈਸੇ ਕਿਹੜੇ ਵਾਪਸ ਦੇਣੇ ਪੈਣੇ, ਜੇ ਜਾਣਾ ਹੈ ਤਾਂ ਘੱਟੋ ਘੱਟ ਇਦਾਂ ਦੇ ਪੈਸੇ ਲੈ ਕੇ ਜਾਇਆ ਜਾਵੇ। ਇਹ ਟ੍ਰੈਂਡ ਵੀ ਮੁੜ ਕੇ ਬਾਕੀ ਪੰਜਾਬੀਆਂ ਲਈ ਖਤਰੇ ਹੋਣਗੇ ਜੀ। ਬਾਕੀ ਜੇ ਕੋਈ ਸਿੰਘ ਨਾਲ ਵਾਲਾ ਹੋਊ ਤੇ ਉਹਦੇ ਲਈ ਹੋਰ ਜ਼ਿਆਦਾ ਖਤਰਾ, ਜਿਵੇਂ ਉਹ ਦੋ ਹਾਦਸਿਆਂ ਤੋਂ ਬਾਅਦ ਹੋਇਆ ਸੀ ਜੀ।
ਬਿਲਕੁਲ ਹੋਊਗਾ ਜੀ। ਦੇਖੋ, ਇਹ ਬਿਲਕੁਲ ਗਲਤ ਆ, ਕਿਉਂਕਿ ਜੋ ਤੁਸੀਂ ਕੋਈ ਆਪਣਾ ਕ੍ਰੈਡਿਟ ਕਾਰਡ ਬਣਾਉਂਦੇ ਆ ਜਾਂ ਲੋਨ ਲੈਂਦੇ ਆ, ਉਹ ਲੋਨ ਇਸ ਕਰਕੇ ਨਹੀਂ ਦਿੰਦੇ ਵੀ ਤੁਸੀਂ ਲੈ ਕੇ ਭੱਜੋ। ਉਹ ਲੋਨ ਇਸ ਕਰਕੇ ਦਿੰਦੇ ਵੀ ਤੁਸੀਂ ਵਾਪਸ ਕਰੋ ਉਹਨੂੰ। ਤੇ ਤੁਹਾਡਾ ਜਿਹੜਾ ਕ੍ਰੈਡਿਟ ਆ, ਇਹ ਤੁਸੀਂ ਉਸ ਇੰਸਟੀਟਿਊਸ਼ਨ ਨਾਲ ਧੋਖਾ ਕਰ ਰਹੇ ਹੋ ਬੇਸਿਕਲੀ। ਉਹ ਤੁਹਾਡੇ ਮਤਲਬ ਕ੍ਰੈਡਿਟ ਦਾ ਮਤਲਬ ਆ ਵੀ ਉਹ ਤੁਹਾਡੀ ਜਿਹੜੀ ਉਹ ਦੇਖ ਕੇ ਤੁਹਾਨੂੰ ਦੇ ਰਿਹਾ ਵੀ ਇਹ ਬੰਦੇ ਦੀ ਇੰਨੀ ਸਟੈਂਡਿੰਗ ਹੈ, ਵਾਪਸ ਕਰੂਗਾ। ਤੁਹਾਡੀ ਵਾਪਸ ਕਰਨ ਦੀ ਇੰਟੈਂਸ਼ਨ ਹੀ ਹੈ ਨਹੀਂ ਕੋਈ, ਤੇ ਤੁਸੀਂ ਲੈ ਕੇ ਤਾਂ ਭੱਜ ਗਏ। ਹੁਣ ਜੇ ਅੱਵਲ ਤਾਂ ਪਹਿਲੀ ਗੱਲ ਆ, ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਹੈ। ਇਹ ਕੋਈ ਵੱਡੀ ਗੱਲ ਨਹੀਂ ਕਿ ਟਰੰਪ ਸਰਕਾਰ ਇੰਡੀਆ ਤੱਕ ਹੀ ਪਹੁੰਚ ਜੇ ਇਹਨਾਂ ਕੇਸਾਂ 'ਚ, ਇਹ ਸਭ ਕੁਝ ਕਰ ਸਕਦੇ ਆ। ਸੋ ਜੇ ਜ਼ਿਆਦਾ ਲਾਰਜ ਸਕੇਲ ਤੇ ਹੋਣ ਲੱਗੇ ਇੱਕ ਵੱਡੀ ਅਮਾਉਂਟ ਦੇ, ਇਹ ਇੱਥੇ ਫੈਡਰਲ ਕੋਰਟ 'ਚ ਕੇਸ ਕਰਕੇ ਇੰਡੀਆ ਤੋਂ ਚੱਕ ਕੇ ਲਿਆ ਸਕਦੇ ਆ ਬੰਦਾ ਉਹਨੂੰ ਕੇਸ ਜਿਹੜਾ ਭੁਗਤਣ ਵਾਸਤੇ। ਪਹਿਲੀ ਗੱਲ ਤਾਂ ਇਹ ਯਾਦ ਰੱਖਣ ਸਾਰੇ। ਦੂਸਰੀ ਗੱਲ ਜਿਹੜੀ ਆ, ਕਿਉਂਕਿ ਇੰਡੀਅਨ ਗਵਰਨਮੈਂਟ ਨੇ ਵੀ ਨਹੀਂ ਅੜਨਾ, ਕਿਉਂਕਿ ਜੇ ਕੋਈ ਬੰਦਾ ਫਿਰ ਕਰੋ 2 ਲੱਖ ਡਾਲਰ ਦੀ ਠੱਗੀ ਮਾਰ ਕੇ ਚਲ ਗਿਆ ਜਾਂ 5 ਲੱਖ ਦੀ, 4 ਦੀ ਜਾਂ ਜਿੰਨੀ ਵੀ ਆ, ਤੇ ਉਹਦੇ ਤੇ ਜੇ ਇੱਕ ਦੋ ਤਾਂ ਠੀਕ ਹੈ, ਜੇ ਹਰੇਕ ਬੰਦਾ ਇਦਾਂ ਕੋਈ 50,000 ਲਿਜਾਣ ਲੱਗ ਗਿਆ, ਕੋਈ 40, ਕੋਈ ਲੱਖ, ਤਾਂ ਇਹ ਨਾ ਹੋਵੇ ਵੀ ਇੱਥੇ ਫੈਡਰਲ ਕੋਰਟ ਦੇ ਵਿੱਚ ਕੋਈ ਕੇਸ ਹੋ ਜਾਵੇ, ਜਿਹੜੇ ਕਿ ਕਰਨਗੇ ਤਾਂ ਬੈਂਕ ਜਾਂ ਕ੍ਰੈਡਿਟ ਕਾਰਡ ਵਾਲੇ ਹੀ, ਪਰ ਫੈਡਰਲ ਗਵਰਨਮੈਂਟ ਇਨਵੈਸਟੀਗੇਟ ਕਰਕੇ ਤਾਂ ਇੰਡੀਅਨ ਗਵਰਨਮੈਂਟ ਦੇ ਸਹਿਯੋਗ ਨਾਲ ਉਹਨਾਂ ਨੂੰ ਵਾਪਸ ਲਿਆਵੇ ਤੇ ਕ੍ਰਿਮੀਨਲ ਕੇਸ ਮੁੜ ਕੇ ਜੇਲ੍ਹ ਜਿਹੜੀ ਕੱਟਣੀ ਪਵੇ 10 ਸਾਲ, ਇਹ ਖਿਆਲ ਰੱਖਣਾ ਚਾਹੀਦਾ। ਦੂਸਰੀ ਗੱਲ ਜਿਹੜੀ ਆ ਉਹ ਇਹ ਹੈਗੀ ਆ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਬਿਲਕੁਲ ਠੀਕ ਆ ਕਿ ਇਹਨਾਂ ਬਾਕੀਆਂ ਤੇ ਅਸਰ ਪਊਗਾ। ਜੇ ਹੁਣ 200 ਬੰਦਾ ਫਰਜ਼ ਕਰੋ ਆਪਣੇ ਕਾਰਡ ਓਵਰ ਲਿਮਿਟ ਕਰਕੇ ਚਲ ਗਿਆ ਤਾਂ ਮੁੜ ਕੇ ਲੱਭਿਆ ਹੀ ਨਹੀਂ ਕਿੱਥੇ ਗਿਆ, ਤਾਂ ਜਿਹੜਾ ਕੱਲ ਨੂੰ ਕੋਈ ਹੋਰ ਅਪਲਾਈ ਕਰੂਗਾ ਉਹਨੂੰ ਤਾਂ ਲੋਨ ਕਦੇ ਨਹੀਂ ਮਿਲਦਾ ਇੱਥੇ। ਤੇ ਉਹਨਾਂ ਜਾਣੀ ਕਿ ਸਿੰਘ ਜਾਂ ਕੌਰ ਜਾਂ ਇਦਾਂ ਦੇ ਬਹੁਤ ਜ਼ਿਆਦਾ ਬਦਨਾਮੀ ਥੋੜੀ ਹੋਊਗੀ, ਸਟ੍ਰਿਕਟਨੈਸ ਬਹੁਤ ਜ਼ਿਆਦਾ ਹੋ ਜਾਊਗੀ, ਬਾਕੀਆਂ ਵਾਸਤੇ ਕਾਫੀ ਜ਼ਿਆਦਾ ਇਹ ਚ ਮੁਸ਼ਕਲਾਂ ਆਉਣਗੀਆਂ।
ਉਹ ਜਿਹੜੀ ਟਰੱਕਿੰਗ ਦੇ ਮਾਮਲੇ 'ਚ ਪੋਜੀਸ਼ਨ ਸੀ, ਮਤਲਬ ਉਹ ਵੀ ਤਾਂ ਇੱਕ ਪੰਗਾ ਹੀ ਸੀ ਨਾ, ਲੋਡ ਸਿੰਘ ਨਾਂ ਵਾਲਿਆਂ ਨੂੰ ਘੱਟ ਦੇਣੇ, ਇੰਸ਼ੋਰੈਂਸ ਦੇ ਮਾਮਲਿਆਂ 'ਚ ਹੁਣ ਪੱਖਪਾਤ ਹੋਣ ਲੱਗ ਗਿਆ, ਦਿਓ ਨਹੀਂ ਦਿਓ ਇੰਸ਼ੋਰੈਂਸ, ਔਰ ਇਸੇ ਤਰ੍ਹਾਂ ਫੜੋ ਫੜਾਈ। ਤੇ ਹੁਣ ਕੈਲੀਫੋਰਨੀਆ ਨੇ ਜਿਹੜੇ ਇਹ ਕੋਈ ਡਰਾਈਵਿੰਗ ਲਾਇਸੈਂਸ ਪਤਾ ਲੱਗਿਆ ਫਿਰ ਸਖਤੀ ਕਰ ਰਹੇ ਆ ਜੀ।
ਉਹ ਇਸ ਕਰਕੇ ਸਖਤੀ ਕੀਤੀ ਆ ਕਿ ਕੈਲੀਫੋਰਨੀਆ ਦੇ ਮੇਰੇ ਨਾ ਜਿਹੜੇ ਲੈਫਟੀਨੈਂਟ ਗਵਰਨਰ ਮੇਰੇ ਬਹੁਤ ਮਿੱਤਰ ਨੇ, ਤਾਂ ਹੋਰ ਵੀ ਮੇਰੇ ਜਿਹੜੇ ਹੋਰ ਸੱਜਣ ਇੱਥੇ ਕਾਫੀ ਸਰਕਾਰ 'ਚ ਨੇ, ਅਟਾਰਨੀ ਜਨਰਲ ਮੇਰੇ ਦੋਸਤ ਨੇ, ਤੇ ਉਹਨਾਂ ਨਾਲ ਮੇਰੀ ਗੱਲਬਾਤ ਹੋਈ ਸੀਗੀ। ਹੋਰ ਵੀ ਜਥੇਬੰਦੀਆਂ ਬਹੁਤ ਇਹਨੂੰ ਪਰਸਿਊ ਕਰ ਰਹੀਆਂ। ਉਹ ਕਹਿੰਦੇ ਅਸੀਂ ਸੋਚ ਰਹੇ ਆ ਕਿ ਇਹਨਾਂ ਨੂੰ ਦਿੱਤੇ ਜਾਣ ਲਾਇਸੈਂਸ, ਖਾਸ ਕਰਕੇ ਜਦੋਂ ਫੈਡਰਲ ਕੋਰਟ ਜਿਹੜੀ ਉਹ ਵਾਸ਼ਿੰਗਟਨ ਡੀਸੀ ਵਾਲੀ ਆ, ਉਹਨੇ ਸਟੇ ਕਰਤਾ ਸੀ ਉਹ ਰੂਲ। ਲੇਕਿਨ ਹੋਇਆ ਕੀ ਕਿ ਫੈਡਰਲ ਗਵਰਨਮੈਂਟ ਨੇ ਪੈਰ ਨਹੀਂ ਲਾਏ। ਉਹਨਾਂ ਨੇ ਕਿਹਾ ਜੇ ਦਓਗੇ ਤਾਂ ਅਸੀਂ ਕੈਂਸਲ ਕਰਾਂਗੇ ਜਾਂ ਇਹਨਾਂ ਨੂੰ ਡਿਟੇਨ ਕਰ ਸਕਦੇ ਆ, ਵੀ ਅਸੀਂ ਰੂਲ ਬਣਾ ਰਹੇ ਆ, ਸਾਨੂੰ ਪਹਿਲਾਂ ਰੂਲ ਬਣਾ ਦਿਓ। ਇਹੀ ਗੱਲ ਉਹਨਾਂ ਨੇ ਕੋਰਟ 'ਚ ਕਹੀ ਆ, ਫੈਡਰਲ ਕੋਰਟ ਦੇ ਵਿੱਚ, ਜਿਹੜੀ ਆਪਾਂ ਇੱਕ ਲਾਸਟ ਆਪਣੇ ਐਪੀਸੋਡ 'ਚ ਵੀ ਕੀਤਾ ਸੀ ਡਿਸਕਸ ਕਿ ਸਾਨੂੰ 2-3 ਮਹੀਨੇ ਦਾ ਟਾਈਮ ਦਿਓ, ਅਸੀਂ ਇਹਦੇ ਵਿੱਚ ਕੁਝ ਚੇਂਜਸ ਕਰਾਂਗੇ। ਸੋ ਉਹਦੇ ਕਰਕੇ ਕੈਲੀਫੋਰਨੀਆ ਪਿੱਛੇ ਹਟ ਗਿਆ। ਇਹਦੇ ਨਾਲ ਨਾਲ ਹੁਣ ਜਿਹੜੀ ਇੱਕ ਕੋਲੋਰਾਡੋ ਸਟੇਟ ਆ, ਉਹਦੇ ਬਾਅਦ ਉਹਨਾਂ ਨੂੰ ਵੀ ਕਿਹਾ ਵੀ ਉਹਨਾਂ ਦਾ ਕੋਈ 24 ਮਿਲੀਅਨ ਡਾਲਰ ਲੈਂਦੇ ਹੋਣੇ ਸਰਕਾਰ ਤੋਂ ਫੰਡਿੰਗ ਸਾਲ ਦੀ, ਉਹ ਅਸੀਂ ਬੰਦ ਕਰ ਦਾਂਗੇ ਕਿ ਤੁਸੀਂ ਲੋਕਾਂ ਦੇ ਲਾਇਸੈਂਸ ਕੈਂਸਲ ਨਹੀਂ ਕੀਤੇ। ਇਸ ਤੋਂ ਪਹਿਲਾਂ ਨਿਊਯਾਰਕ ਦੀ ਜਿਹੜੀ ਸਟੇਟ ਆ, ਉਹਦੇ ਵਿੱਚ ਵੀ ਕਾਫੀ ਜ਼ਿਆਦਾ ਵੱਡੀ ਗਿਣਤੀ ਹੈਗੀ ਆ ਟਰੱਕਿੰਗ ਦੀ, ਔਰ ਉਹਦੀ ਸਰਕਾਰ ਜਿਹੜੇ ਡੈਮੋਕ੍ਰੈਟਿਕ ਗਵਰਨਰ ਨੇ ਹੋਕਲ, ਉਹਨਾਂ ਨੂੰ ਮੈਂ ਮਿਲਿਆ ਵੀ ਸੀ ਪਿੱਛੇ ਜਦੋਂ ਮੈਂ ਗਿਆ, ਤੇ ਉਹਨਾਂ ਨੂੰ ਵੀ ਇਹ ਗੱਲ ਕਹੀ ਆ, ਬਲਕਿ ਉਹਨਾਂ ਨੇ ਗੱਲ ਚੱਕੀ ਸੀ ਮੀਟਿੰਗ ਦੇ ਵਿੱਚ ਮੇਰੇ ਨਾਲ। ਮੈਂ ਪੁੱਛਿਆ ਉਹਨਾਂ ਨੂੰ, ਕਹਿੰਦੇ ਹਾਂ, ਸਾਨੂੰ ਜਿਹੜਾ ਫੈਡਰਲ ਗਵਰਨਮੈਂਟ ਕਹਿ ਰਹੀ ਆ ਕਿ ਤੁਸੀਂ ਇਹ ਤੇ ਸਖਤੀ ਕਰੋ ਜ਼ਿਆਦਾ, ਅਸੀਂ ਹੁਣ ਦੇਖ ਰਹੇ ਹਾਂ ਵੀ ਕੀ ਕਰਨਾ, ਵੀ ਇਹਨਾਂ ਦੇ ਕੈਂਸਲ ਕਰੋ। ਸੋ ਉਹ ਦਬਾਅ ਪਾ ਰਹੇ ਆ ਤੇ ਕੈਲੀਫੋਰਨੀਆ ਤੇ ਵੀ ਉਹਨਾਂ ਨੇ ਦਬਾਅ ਪਾਇਆ, ਤਾਂ ਉਹਦੇ ਕਰਕੇ ਕੈਲੀਫੋਰਨੀਆ ਫਿਰ ਜਿਹੜੀ ਸਰਕਾਰ ਆ ਜੇ ਪਿੱਛੇ ਹਟ ਗਈ ਆ।
ਟਰਾਂਸਪੋਰਟ ਮੰਤਰੀ ਡਫੀ ਨੇ ਤਾਂ ਬਹੁਤ ਸਾਰੇ, ਮੈਂ ਦੇਖਿਆ, ਟਵੀਟ ਕੀਤੇ ਹੋਏ ਸੀ ਨਿਊਯਾਰਕ ਨੂੰ ਲੈ ਕੇ ਪਿਛਲੇ ਦਿਨਾਂ 'ਚ ਜੀ।
ਯਾ, ਬਿਲਕੁਲ।
ਹੁਣ ਸਥਿਤੀ ਵੈਸੇ ਲੇਟੈਸਟ ਇੱਧਰ ਕੀ ਹੈ, ਖਾਸ ਤੌਰ ਤੇ ਜਿਹੜੀ ਕੈਲੀਫੋਰਨੀਆ ਦਾ ਇਲਾਕਾ ਹੈ ਜਿੱਥੇ ਆਪਣੇ ਲੋਕ ਜ਼ਿਆਦਾ ਪੰਗੇ 'ਚ ਫਸੇ ਹੋਏ ਸੀਗੇ, ਜਾਂ ਜਿਹੜੀਆਂ ਇਹ ਲਾਗੇ ਲਾਗੇ ਵਾਲੀਆਂ ਸਟੇਟਾਂ ਨੇ, ਇਹਨਾਂ 'ਚ ਹੁਣ ਫੜੋ ਫੜਾਈ ਉਵੇਂ ਹੀ ਹੈ ਜਾਂ ਕੁਝ ਕੁਝ ਅੱਗੇ ਨਾਲੋਂ ਰਾਹਤ ਹੈ?
ਨਹੀਂ, ਕੋਈ ਰਾਹਤ ਨਹੀਂ ਹੈਗੀ ਜੀ, ਉਵੇਂ ਹੀ ਆ ਸਾਰਾ ਕੁਝ ਆ, ਲੇਕਿਨ ਕੋਰਟਾਂ ਜ਼ਰੂਰ ਸਟੈਂਡ ਲੈ ਰਹੀਆਂ। ਜਿਵੇਂ ਪਿੱਛੇ ਇੱਕ ਕੋਰਟ ਨੇ ਇਹ ਕਿਹਾ ਸੀ ਕਿ ਬੌਂਡ ਦੀਆਂ ਹੀਅਰਿੰਗਾਂ ਕਰੋ, ਉਹਦੇ ਨਾਲ ਹੀਅਰਿੰਗਾਂ ਹੋਣ ਲੱਗ ਗਈਆਂ, ਉਹਦੇ ਵਿੱਚੋਂ ਕੁਝ ਪਰਸੈਂਟੇਜ, ਸਾਰੇ ਤਾਂ ਨਹੀਂ, 25-30% ਬੌਂਡ ਵੀ ਲੱਗੇ ਹੋਣ ਆ। ਜਿਵੇਂ ਹੁਣ ਇੱਕ ਕੋਰਟ ਨੇ ਫੈਸਲਾ ਕੀਤਾ ਕਿ ਜਿਹੜੀਆਂ ਡੇਟਾਂ ਤੇ ਜਾਣਗੇ ਉਹ ਨਹੀਂ ਫੜੇ ਜਾ ਸਕਦੇ। ਸੋ ਕੋਰਟਾਂ ਦੀ ਜਿਹੜੀ ਇੰਪਲੀਮੈਂਟੇਸ਼ਨ ਉਹਦਾ ਜ਼ਰੂਰ ਆ, ਪਰ ਸਰਕਾਰ ਵੱਲੋਂ ਫੜੋ ਫੜਾਈ ਦੀ ਕੋਈ ਕਮੀ ਨਹੀਂ ਹੈ, ਉਹ ਸੇਮ ਹੀ ਹੈ।
ਪੋਲੀਟੀਕਲੀ ਕੋਈ ਤਬਦੀਲੀ ਦਿਖ ਰਹੀ ਹੈ ਜੀ ਹੁਣ ਕੋਈ ਪੋਲੀਟੀਕਲੀ?
ਵੱਡੀ ਤਬਦੀਲੀ ਅਗਲੇ ਸਾਲ, ਕਿਉਂਕਿ ਜਿਹੜੇ ਹੈਲਥ ਕੇਅਰ ਦੀਆਂ ਸਬਸਿਡੀਜ਼ ਘੱਟ ਹੋਣ ਕਰਕੇ ਲੋਕਾਂ ਦੇ ਹੁਣ ਜਿਹੜੇ ਬਿੱਲ ਆ ਰਹੇ ਆ ਹੈਲਥ ਇੰਸ਼ੋਰੈਂਸਾਂ ਦੇ, ਉਹ ਹਰੇਕ ਦੇ ਵੱਧ ਕੇ, ਜਿਹਦੀ 100 ਡਾਲਰ ਸੀ ਉਹਨੂੰ 150 ਦਾ ਆ ਰਿਹਾ, ਜਿਹਦੀ ਹੁਣ 200 ਸੀ ਉਹਨੂੰ 250 ਦਾ ਆ ਰਿਹਾ, ਜਿਹਦੀ 250 ਸੀ ਉਹਨੂੰ 500 ਦਾ ਬਿੱਲ ਆ ਰਿਹਾ, ਇਸ ਤਰ੍ਹਾਂ। ਤੇ ਲੋਕਾਂ ਨੂੰ ਜਦੋਂ ਹੁਣ ਆਦਤ ਹੈ ਨਹੀਂ ਗੀ ਇੰਨੇ ਇੰਨੇ ਜਿਹੜੇ ਇੰਸ਼ੋਰੈਂਸ ਪ੍ਰੀਮੀਅਮ ਦੇਣ ਦੀ, ਤੇ ਜਿਹੜਾ ਬਿੱਲ ਆ ਜਾਂ ਇੰਸ਼ੋਰੈਂਸ ਪ੍ਰੀਮੀਅਮ ਹੈ, ਉਹਨੇ ਇਹ ਤਾਂ ਦੇਖਣਾ ਨਹੀਂ ਵੀ ਰਿਪਬਲਿਕਨ ਆ, ਡੈਮੋਕ੍ਰੈਟ ਆ, ਕੋਈ ਅਫਰੀਕਨ ਆ ਕਿ ਗੋਰਾ ਆ ਜਾਂ ਕੌਣ ਆ, ਉਹਦਾ ਉਹਨੇ ਸਿੱਧਾ ਬਿੱਲ ਭੇਜ ਦੇਣਾ। ਸੋ ਉਹਦੇ ਨਾਲ ਉਹ ਸਾਰਿਆਂ ਨੂੰ ਇਫੈਕਟ ਕਰੂਗਾ ਤੇ ਲੋਕਾਂ ਦੀ ਤਨਖਾਹ ਤਾਂ ਵਧੀ ਨਹੀਂ। ਹੁਣ ਇੱਕ ਬੰਦਾ ਜੋ ਬਣਾ ਰਿਹਾ, ਉਹਨੂੰ ਸਗੋਂ 200 ਡਾਲਰ ਹੋਰ ਪੈ ਗਿਆ, ਉੱਥੋਂ ਇਹ ਵੀ ਨਹੀਂ ਪਤਾ ਵੀ ਗਾਂਹ 'ਚ ਕਵਰੇਜ ਕਿੰਨੀ ਹੈ, ਕੀ ਨਹੀਂ। ਸੋ ਇਹਦਾ ਹੁਣ ਜਨਵਰੀ ਤੋਂ ਬਾਅਦ ਇੱਕ ਵੱਡਾ ਇਫੈਕਟ ਅਮਰੀਕਾ ਤੇ ਪੈਣਾ, ਜਿਹੜੇ ਹੈਲਥ ਕੇਅਰ ਕਾਸਟਾਂ ਨੇ ਜੇ ਨਾ ਘੱਟ ਹੋਈਆਂ। ਇਹਦੇ ਨਾਲ ਨਾਲ ਜਿਹੜੀ ਇਨਫਲੇਸ਼ਨ ਵੱਧ ਰਹੀ ਆ, ਉਹਦਾ ਵੀ ਅਸਰ ਪਊਗਾ। ਜਿਹੜੇ ਆ ਛੋਟੇ ਬਿਜ਼ਨੈਸਸ ਇਫੈਕਟ ਹੋ ਰਹੇ ਨੇ ਇਹਦੇ ਕਰਕੇ, ਜਿਹੜੀ ਇਮੀਗ੍ਰੇਸ਼ਨ ਐਨਫੋਰਸਮੈਂਟ ਟੈਰਿਫ ਕਰਕੇ, ਇਹਦਾ ਵੀ ਪੈਣਾ। ਤੇ ਲੱਗਦਾ ਕਿ ਅਗਲੇ ਸਾਲ ਜਦੋਂ ਇਲੈਕਸ਼ਨ ਹੋਣੀ ਆ ਮਿਡ ਟਰਮ ਦੇ ਵਿੱਚ, ਤੇ ਉਹਦੇ 'ਚ ਜਿਹੜੇ ਆਹ ਹਾਲਾਤ ਜੇ ਇਦਾਂ ਹੀ ਜਾਰੀ ਰਹੇ, ਕੋਈ ਚੇਂਜ ਨਾ ਆਈ ਵੱਡੀ, ਤਾਂ ਡੈਮੋਕ੍ਰੈਟਿਕ ਪਾਰਟੀ ਜਿਹੜੀ ਸਵੀਪ ਕਰਕੇ ਲਿਜਾਊਗੀ, ਵੱਡੀ ਡੈਮੋਕ੍ਰੈਟਿਕ ਵੇਵ ਆਊਗੀ ਅਮਰੀਕਾ 'ਚ।
ਸਰਦਾਰ ਜਸਪ੍ਰੀਤ ਸਿੰਘ ਜੀ, ਇੱਕ ਮੇਰੇ ਕੋਲ ਹੋਰ ਮੇਰੇ ਸਾਹਮਣੇ ਮਾਮਲਾ ਖੁੱਲਿਆ ਹੋਇਆ ਕਿ ਅਲਮੇਡਾ ਦੇ ਵਿੱਚ ਕੋਈ ਕੋਰਟ ਕੇਸ ਇੱਕ ਹੋਰ ਹੋਇਆ, ਇਹ ਕੀ ਹੈ?
ਪਹਿਲਾਂ ਕੈਲੀਫੋਰਨੀਆ ਸਟੇਟ ਇਹ ਕਹਿ ਰਹੀ ਸੀਗੀ ਕਿ ਅਸੀਂ ਜਿਹੜੇ 17,000 ਲਾਇਸੈਂਸ ਕੈਂਸਲ ਕੀਤੇ, ਉਹਨਾਂ ਨੂੰ ਦੁਬਾਰਾ ਕੰਸੀਡਰ ਕਰ ਰਹੇ ਹਾਂ। ਬਾਅਦ 'ਚ ਉਹ ਪਿੱਛੇ ਹਟ ਗਏ। ਉਹਦੇ ਫਿਰ ਰੋਸ ਵਜੋਂ ਐਲਾਮੀਡਾ ਕਾਉਂਟੀ ਜਿਹੜੀ ਆ, ਜਾਂ ਜਿਹੜਾ ਉਹ ਬੇ ਏਰੀਆ ਜਿਹਨੂੰ ਕਹਿੰਦੇ ਆ, ਸੈਨ ਫਰਾਂਸਿਸਕੋ ਦਾ ਏਰੀਆ, ਫਰੀਮੌਂਟ ਜਿਹੜਾ ਸ਼ਹਿਰ ਆ, ਯੂਨੀਅਨ ਸਿਟੀ, ਜਿਹੜੇ ਇਦਾਂ ਦੇ ਸ਼ਹਿਰ ਹੈਗੇ ਆ, ਉਹਨਾਂ ਦੀ ਐਲਾਮੀਡਾ ਕਾਉਂਟੀ ਸਾਰੀ ਉੱਥੇ ਆ ਜਾਂਦੀ ਆ ਮੇਨ। ਤੇ ਉਹ ਜਿਹੜੀ ਬੇ ਏਰੀਆ ਦੀ ਕਾਉਂਟੀ ਆ, ਉੱਥੇ ਕੇਸ ਫਾਈਲ ਕੀਤਾ ਗਿਆ ਕਿ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਵੀ ਆਪਣੀ ਪਾਲਿਸੀ ਬਦਲੇ, ਇਹਨਾਂ ਨੂੰ ਲਾਇਸੈਂਸ ਦੇਵੇ। ਤੇ ਉਹ ਹੁਣ ਕੋਰਟ 'ਚ ਕੇਸ ਆ। ਹੁਣ ਦੇਖੋ ਕੋਰਟ ਉਹ ਤੇ ਕੀ ਕਰਦੀ ਆ ਜਾਂ ਉਹਦੀ ਸੁਣਵਾਈ ਅੱਗੇ ਚੱਲੇਗੀ। ਇਹ ਉਸ ਕਿਸਮ ਦਾ ਹੀ ਕੇਸ ਹੋਏਗਾ ਜਿਵੇਂ ਕਿ ਵਾਸ਼ਿੰਗਟਨ ਡੀਸੀ ਚੱਲਦਾ ਜੀ।
ਹਾਂ, ਇਹ ਮੈਂ ਦੇਖ ਰਿਹਾ ਕਿ "hearing is set in 10 days" ਲਿਖਿਆ ਹੋਇਆ। ਇਹਦਾ ਮਤਲਬ ਹੈ ਕਿ ਇਹ ਸੁਣਵਾਈ ਹੈ ਨਾ, ਇਹ ਸੁਣਵਾਈ ਲਈ ਆਉਣਾ ਅਜੇ ਪ੍ਰੋਪਰ ਹੈ ਨਾ?
ਸੁਣਵਾਈ ਲਈ ਆਉਣਾ ਤੇ ਹੋ ਸਕਦਾ ਕੋਰਟ ਜਿਹੜੀ ਹੈਗੀ ਆ ਉਹਨੂੰ ਕੈਲੀਫੋਰਨੀਆ ਨੇ ਜਿਹੜਾ 17,000 ਕੀਤੇ ਨੇ, ਸਟੇ ਕਰ ਦੇਵੇ ਉਹਨੂੰ ਵੀ ਤੁਸੀਂ ਨਹੀਂ ਕਰ ਸਕਦੇ ਕੈਂਸਲ। ਸੋ ਦੇਖੋ ਕੀ ਬਣਦਾ। ਤੇ ਲੇਕਿਨ ਇਹ ਜਿਹੜੇ ਕੈਲੀਫੋਰਨੀਆ ਨੇ ਰਿਵੋਕ ਕੀਤੇ, ਉਹਦੇ ਲਈ ਆ ਇਹ, ਸਾਰਾ ਨੇਸ਼ਨ ਵਾਈਡ ਨਹੀਂ ਆ।
ਬਹੁਤ ਮਿਹਰਬਾਨੀ ਸਰਦਾਰ ਜਸਪ੍ਰੀਤ ਸਿੰਘ ਜੀ, ਤੁਸੀਂ ਬਹੁਤ ਬਹੁਮੁੱਲੀ ਜਾਣਕਾਰੀ ਦਿੰਦੇ ਹੋ, ਸਮਾਂ ਕੱਢਦੇ ਹੋ, ਬਹੁਤ ਧੰਨਵਾਦ ਤੁਹਾਡਾ।
Thank you ਜੀ, thank you, ਮਿਹਰਬਾਨੀ।
Thank you.